ਇਹਨਾਂ ਕਰਕੇ ਮੈਂ ਐਸਐਸਪੀ ਨਾਲ ਸਿੰਘ ਫਸਾ ਲੈਂਦਾ ਸੀਗਾ, ਐ ਜੇ ਮੋਗੇ ਨਾਲ ਫਸਾ ਲਏ, ਕਦੇ ਡੀਸੀ ਨਾਲ ਫਸਾ ਲਏ, ਕਦੇ ਏਡੀਸੀ ਨਾਲ ਫਸਾ ਲਏ।
ਹੂੰ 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 ਹੂੰ
ਰੋਜ਼ ਮੇਰੇ ਤੋਂ ਪ੍ਰਸ਼ਾਸਨ ਦੁਖੀ ਰਹਿੰਦਾ ਸੀਗਾ। ਹੁਣ ਸਾਡੇ ਜਗਰਾਤਿਆਂ ਵਿੱਚ ਵੀ ਮਹਾਮਾਈ ਦਾ ਜਾਗਰਣ ਹੁੰਦਾ ਸੀਗਾ, ਕਾਹਦੇ ਵਾਸਤੇ ਹੁੰਦਾ ਸੀ?
ਹੂੰ ਹੂੰ
ਸੁੱਖ ਸ਼ਾਂਤੀ ਵਾਸਤੇ ਹੁੰਦਾ ਸੀਗਾ।
ਹੂੰ
ਉਹਦੇ ਵਿੱਚ ਵੀ ਆ ਕਨ੍ਹਈਆ ਮਿੱਤਲ ਨੇ ਗੰਦ ਪਾਇਆ, ਹਮ ਰਾਮ ਕੋ ਲਾਏ ਹੈ, ਰਾਮ ਨੂੰ ਨਹੀਂ ਆਪਾਂ ਲਿਆ ਸਕਦੇ, ਰਾਮ ਸਾਰੀ ਦੁਨੀਆ ਨੂੰ ਲੈ ਕੇ ਆਊਗਾ।
ਹਾਂ ਹੂੰ
ਕਿਸੇ ਨਾਲ ਜਾਲਸਾਜ਼ੀ ਹੋ ਗਈ, ਮੇਰੇ ਕੋਲ ਆ ਜਾਂਦੇ ਆ, ਜ਼ਮੀਨਦਾਰ ਵਾਲਾ ਮੇਰੇ ਕੋਲ ਆ ਜਾਂਦੇ ਆ, ਆਉਂਦੇ ਆ ਮੇਰੇ ਕੋਲ ਲੋਕ, ਤੇਰਾ ਕੰਮ ਕੱਢਦੇ ਆ।
ਹੂੰ।
ਤੇ ਫਿਰ ਆਹ ਵੀ ਗੱਲ ਕਹਿੰਦੇ ਆ ਵੀ ਮੌਜੂਦਾ ਐਮਐਲਏ ਦੇ ਵੀ ਵੱਸ ਦੀ ਗੱਲਬਾਤ ਨਹੀਂ ਆ, ਸਰਕਾਰ ਦੀ ਵੀ ਵੱਸ ਦੀ ਗੱਲ ਨਹੀਂ ਆ, ਆਹ ਟੀਟੂ ਕਰ ਸਕਦਾ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਸਿਆਸਤ ਕਹਿੰਦੇ ਨੇ ਕਿ ਹਮੇਸ਼ਾ ਸਰਗਰਮ ਰਹਿੰਦੀ ਹੈ, ਭਾਵੇਂ ਕੋਈ ਵੀ ਪਾਰਟੀ ਹੋਵੇ, ਪਰ ਅਕਸਰ ਪੰਜਾਬੀ ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ ਜਾਂ ਫਿਰ ਪੰਜਾਬ ਦੇ ਵਿੱਚ ਬੈਠੇ ਅਖਬਾਰਾਂ ਦੀਆਂ ਸੁਰਖੀਆਂ ਤੋਂ ਲੈ ਕੇ ਮੋਬਾਈਲ ਫੋਨਾਂ ਦੇ ਪੋਰਟਲ ਦੇ ਵਿੱਚ ਜਾ ਕੇ ਖਬਰਾਂ ਜ਼ਰੂਰ ਬੜੇ ਸ਼ੌਂਕ ਦੇ ਨਾਲ ਇਸ ਕਰਕੇ ਪੜ੍ਹਦੇ ਆ ਕਿ ਕਿਤੇ ਕੋਈ ਜਿਹੜਾ ਵਿਧਾਇਕ ਆ ਗਲਤ ਕੰਮ ਤਾਂ ਨਹੀਂ ਕਰਦਾ ਗਿਆ ਪਿਆ। ਨੌਲੇਜ ਇਸ ਕਰਕੇ ਲੋਕਾਂ ਨੂੰ ਚਾਹੀਦੀ ਹੁੰਦੀ ਹੈ ਕਿਉਂਕਿ ਜਿਹੜੇ ਪੰਜਾਬੀ ਹੈ ਬਹੁਤ ਦਿਮਾਗੀ ਤੌਰ ਤੇ ਕਹਿੰਦੇ ਆ ਕਿ ਅੱਜ ਕੱਲ੍ਹ ਤੇਜ਼ ਹੁੰਦੇ ਜਾ ਰਹੇ ਆ ਸਿਆਸਤਦਾਨਾਂ ਨੂੰ ਲੈ ਕੇ। ਆਮ ਆਦਮੀ ਪਾਰਟੀ ਵੀ ਜਦੋਂ ਸਰਕਾਰ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਇੱਕ ਟੋਲ ਫ੍ਰੀ ਨੰਬਰ, ਭ੍ਰਿਸ਼ਟਾਚਾਰ ਰੋਕੂ ਨੰਬਰ ਵੀ ਦਿੱਤਾ ਜਾਂਦਾ। ਉਹ ਭਾਵੇਂ ਕਿ ਢਾਈ ਸਾਲ ਤੋਂ ਨੰਬਰ ਬੰਦ ਪਿਆ ਕਿ ਚੱਲਦਾ ਪਿਆ, ਕੀ ਸ਼ਿਕਾਇਤਾਂ ਆਉਂਦੀਆਂ ਪਈਆਂ ਨੇ, ਬੜੇ ਮਸਲੇ ਪੰਜਾਬ ਦੇ ਵਿੱਚ ਆ। ਮਸਲਿਆਂ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਬੜਾ ਮੰਦਭਾਗਾ ਮਸਲਾ ਚਿੱਟੇ ਦਾ ਮਸਲਾ ਆ, ਪੰਜਾਬ ਦੇ ਜ਼ਹਿਰੀ ਹੁੰਦੇ ਪਾਣੀਆਂ ਦਾ ਮਸਲਾ ਆ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਇੱਕ ਅਜਿਹਾ ਸ਼ਖਸ ਵਾ ਜਿਹੜਾ ਕਿ ਕਹਿੰਦੇ ਜਦੋਂ ਵੋਟਾਂ ਆਉਂਦੀਆਂ ਤਾਂ ਬੜਾ ਦਿਖਣ ਲੱਗ ਜਾਂਦਾ, ਜਾਂ ਜਦੋਂ ਕੋਈ ਮਸਲਾ ਇਹੋ ਜਿਹਾ ਆਉਂਦਾ ਉਹ ਸ਼ਖਸ ਭਾਵੇਂ ਕਿ ਪੋਲੀਟੀਕਲ ਪਾਰਟੀ ਦੇ ਵਿੱਚ ਵੀ ਗਿਆ ਤੇ ਹਰੇਕ ਵਾਰ ਵੋਟਾਂ ਦੇ ਵਿੱਚ ਕਹਿੰਦੇ ਕਿ ਪੱਲਿਓਂ ਦਾਅਵਾ ਕੀਤਾ ਗਿਆ ਕਿ ਪੱਲਿਓਂ ਪੈਸੇ ਖਰਚ ਕੇ ਜਿਹੜੇ ਉਹ ਇੱਕ ਆਪਣੇ ਹਿਸਾਬ ਦੇ ਨਾਲ ਵਿਅੰਗਮਈ ਤਰੀਕੇ ਦੇ ਨਾਲ ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੱਸਣ ਦੀ ਕੋਸ਼ਿਸ਼ ਕਰਦਾ, ਉਹ ਸ਼ਖਸ ਮੇਰੇ ਨਾਲ ਮੌਜੂਦ ਹੈ। ਤੁਸੀਂ ਪਛਾਣ ਤਾਂ ਲਿਆ ਹੋਣਾ, ਲੁਧਿਆਣਾ ਜ਼ਿਲ੍ਹੇ ਦੇ ਸ਼ਹਿਰ ਮੰਡੀ ਮੁੱਲਾਪੁਰ ਦੇ ਵਿੱਚ ਰਹਿਣ ਵਾਲਾ ਇੱਕ ਕਹਿੰਦੇ ਕਲਾਕਾਰ ਲਾ ਲਵੋ, ਇੱਕ ਸਮਾਜ ਸੇਵੀ ਲਾ ਲਓ, ਟੀਟੂ ਬਾਣੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ?
ਹਾਲ ਤਾਂ ਜੀ ਠੀਕ ਹੈ ਜੀ, ਬਸ ਬੱਲੇ ਬੱਲੇ ਆ ਅਗਲਾ।
ਹੂੰ
ਹਾਲ ਤਾਂ ਹੁਣ ਅੱਜ ਕੱਲ੍ਹ ਅਸੀਂ ਸਰਕਾਰਾਂ ਦੇਖ ਰਹੇ ਹਾਂ, ਜਿਹੜੀਆਂ ਸਰਕਾਰਾਂ, ਤੁਸੀਂ ਟੋਲ ਫਰੀ ਦੀ ਗੱਲ ਕੀਤੀ ਆ ਵੀ ਭ੍ਰਿਸ਼ਟਾਚਾਰ ਖਤਮ ਕਰਨਾ ਵਾ, ਇਸ ਨੰਬਰ ਤੇ ਕਾਲ ਕਰੋ।
ਹਾਂ ਹਾਂ ਜੀ ਹਾਂ
ਅਸਲ ਵਿੱਚ ਤਾਂ ਦੂਜੇ ਦੇ ਭ੍ਰਿਸ਼ਟਾਚਾਰ ਨੂੰ ਜਾਂ ਭ੍ਰਿਸ਼ਟਾਚਾਰ ਮੰਨਦੇ ਆ, ਆਪਣੇ ਲੀਡਰ ਦੇ ਭ੍ਰਿਸ਼ਟਾਚਾਰ ਨੂੰ ਤਾਂ ਕੋਈ ਭ੍ਰਿਸ਼ਟਾਚਾਰ ਮੰਨਦਾ ਹੀ ਨਹੀਂ ਆ।
ਹੂੰ ਉਹ ਕਹਿੰਦੇ ਅਸੀਂ ਸਾਰੇ ਅੰਦਰ ਕਰ ਦੇਣੇ ਆ।
ਨਹੀਂ ਜੀ ਨਹੀਂ, ਹੁਣ ਦੇਖੋ ਆਪਣੇ ਇੱਕ ਐਮਐਲਏ ਤੇ ਦੋਸ਼ ਲੱਗੇ ਆ, ਮੋਹਾਲੀ ਦਾ ਐਮਐਲਏ ਆ ਕੁਲਵੰਤ ਸਿੰਘ।
ਹਾਂ, ਕੁਲਵੰਤ ਸਿੰਘ। ਅੱਛਾ, ਉਹ ਕਹਿੰਦੇ ਡੇਢ ਸੌ ਕਰੋੜ ਦਾ ਉਹ ਤਾਂ।
ਹਾਂ, ਉਹਦੇ ਦੋਸ਼ ਲੱਗੇ ਤੇ ਪਰਚਾ ਵੀ ਦਰਜ ਹੋ ਗਿਆ, ਪਰ ਹਜੇ ਤੱਕ ਭਗਵੰਤ ਮਾਨ ਜੀ ਨੇ ਉਹਨੂੰ ਪਾਰਟੀ ਤੋਂ ਬਾਹਰ ਨਹੀਂ ਕੱਢਿਆ, ਕਿਉਂਕਿ ਭਗਵੰਤ ਮਾਨ ਜੀ ਜਦੋਂ ਆਏ ਸੀਗੇ ਉਹ ਕਹਿ ਕੇ ਆਏ ਸੀ ਵੀ ਇਮਾਨਦਾਰਾਂ ਦੀ ਪਾਰਟੀ ਆ, ਆਮ ਆਦਮੀ ਪਾਰਟੀ ਇੱਕ ਪਾਰਟੀ ਆ।
ਅੱਛਾ, ਹਾਂ, ਹੂੰ ਉਹ ਕਹਿੰਦੇ ਵੀ ਜਿਹੜੀ ਗੁਰੂਗ੍ਰਾਮ ਤੋਂ ਇੱਕ ਰੀਅਲ ਅਸਟੇਟ ਵਾਲਿਆਂ ਨੇ ਇਹਨਾਂ ਦੀ ਇਹਨਾਂ ਦੀ ਜੇ ਐਲ ਪੀ ਐਲ ਕੰਪਨੀ ਤੇ ਸ਼ਿਕਾਇਤ ਦਰਜ ਕਰਵਾਈ ਹੈ, ਮੋਹਾਲੀ ਦੇ ਇੱਕ ਥਾਣੇ 'ਚ ਸ਼ਿਕਾਇਤ ਦਰਜ ਹੋਈ ਹੈ। ਹੁਣ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਅਸਲੀਅਤ ਕਿਹੜੀ ਹੈ? ਪਰ ਕਹਿੰਦੇ ਰਸੂਖ ਬਹੁਤ ਆ, ਪ੍ਰਾਪਰਟੀ ਬਹੁਤ ਆ ਉਹਨਾਂ ਕੋਲੇ, ਮੇਅਰ ਵੀ ਰਹੇ ਆ।
ਦੇਖ ਦੇਖੋ ਜੀ, ਜੇ ਪਰਚਾ ਦਰਜ ਹੋਇਆ ਵਾ, ਕੁਝ ਨਾ ਕੁਝ ਤਾਂ ਦਾਲ ਦੇ ਵਿੱਚ ਕਾਲਾ ਹੈਗਾ ਹੀ ਹੈਗਾ।
ਹੂੰ ਹੂੰ
ਭਗਵੰਤ ਮਾਨ ਨੂੰ ਚਾਹੀਦਾ ਵਾ ਉਹਨੂੰ ਪਾਰਟੀ ਚੋਂ ਬਾਹਰ ਕੱਢੇ ਜਦੋਂ ਤੱਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਹੀਂ ਹੁੰਦਾ।
ਹੂੰ ਹੂੰ ਅੱਜ ਅਸੀਂ ਟੀਟੂ ਬਾਣੀਆਂ ਕੋਲੇ ਨਾ, ਪਹਿਲਾਂ ਤਾਂ ਟੀਟੂ ਬਾਣੀਆਂ ਉਹ ਸ਼ਖਸ ਆ ਜਿਹੜੇ ਲੋਕਾਂ ਦੀ ਨਜ਼ਰ ਦੇ ਵਿੱਚ ਬੜਾ ਪਿਆਰ, ਲੋਕਾਂ ਵੱਲੋਂ ਬੜਾ ਪਿਆਰ ਮਿਲਦਾ, ਸਿਆਸਤਦਾਨਾਂ ਦਾ ਹਜੇ ਪਤਾ ਨਹੀਂਗਾ। ਲੋਕ ਟੀਟੂ ਬਾਣੀਆਂ ਤੋਂ ਇਹ ਸੋਚ ਰੱਖਦੇ ਆ ਕਿ ਜਦੋਂ ਟੀਟੂ ਬਾਣੀਆਂ ਆਪਣੀ ਭਾਵੇਂ YouTube ਆਪਣੇ ਚੈਨਲ ਤੇ ਭਾਵੇਂ ਸੋਸ਼ਲ ਮੀਡੀਆ ਚੈਨਲਾਂ ਤੇ ਆਊਗਾ ਤਾਂ ਜਿਹੜੇ ਸਾਡੇ ਮੁੱਦੇ ਆ ਨਾ ਉਹ ਬੜੇ ਆਪਣੇ ਵਿਅੰਗਮਈ ਹਿਸਾਬ ਦੇ ਨਾਲ ਦਿਖਾਊਗਾ, ਲੋਕਾਂ ਨੂੰ ਚੰਗਾ ਲੱਗਦਾ ਹੈ। ਟੀਟੂ ਬਾਣੀਏ ਨੇ ਹੁਣ ਜਦੋਂ ਜ਼ਿਮਨੀ ਚੋਣ ਹੋ ਕੇ ਹਟੀ, ਇਸ ਤੋਂ ਪਹਿਲਾਂ ਲੋਕ ਸਭਾ ਚੋਣ ਦੇ ਵਿੱਚ ਉਮੀਦਵਾਰ ਰਿਹਾ। ਇਹ ਵੀ ਪਤਾ ਲੱਗਿਆ ਕਿ ਵੋਟਾਂ ਪਿਛਲੀ ਵਾਰ ਦੀ ਵਿਧਾਨ ਸਭਾ ਨਾਲੋਂ ਵੀ ਬਹੁਤ ਥੋੜ੍ਹੀਆਂ ਪਈਆਂ। ਜਿਹੜਾ ਟੀਟੂ ਬਾਣੀਆਂ ਦੇ ਕੋਲ ਲੋਕ ਆਪਣੀ ਮੁਸ਼ਕਲਾਂ ਲੈ ਕੇ ਆਉਂਦੇ, ਪਹਿਲਾਂ ਥੋੜ੍ਹੇ ਜਿਹੇ ਉੱਤੇ ਆ ਜਾਂਦੇ ਆ। ਵਿਧਾਨ ਸਭਾ ਦੇ ਵਿੱਚ ਕਿੰਨੀਆਂ ਕੁ ਪੈ ਗਈਆਂ ਸੀ ਵੋਟਾਂ ਜੇ ਪਿਛਲੀ ਬਾਈ ਦੀ ਗੱਲ ਕੀਤੀ ਜਾਵੇ?
ਪਹਿਲਾਂ ਸਤਾਈ ਸੌ ਛੱਬੀ ਪਈਆਂ ਸੀਗੀਆਂ,
ਸਤਾਈ ਸੌ ਛੱਬੀ। ਤੇ ਇਸ ਵਾਰ
ਇਸ ਵਾਰ ਛੇ ਚਾਰ ਸੌ ਪਤਾ ਨਹੀਂ ਇੰਨੀ
ਮੈਂ ਕਹਿੰਦਾ ਛੇ ਹਜ਼ਾਰ ਨਹੀਂ ਪੈਣੀ, ਡਬਲ ਟ੍ਰਿਪਲ ਤਾਂ ਹੋਣੀ ਚਾਹੀਦੀਆਂ ਸੀ।
ਨਹੀਂ। ਅਸਲ ਵਿੱਚ ਪਤਾ ਗੱਲ ਕੀ ਆ, ਜਿਹੜੇ ਲੋਕ ਹੈਗੇ ਆ, ਲੋਕਾਂ ਨੂੰ ਵੋਟ ਪਾਉਣ ਦਾ ਪਤਾ ਹੀ ਨਹੀਂ ਲੱਗਦਾ।
ਹੂੰ ਐ ਨਾ ਕਰੋ, ਤੁਹਾਡੇ ਤਾਂ ਪਿਆਰ ਬੜਾ ਕਰਦੇ ਆ ਲੋਕ।
ਨਹੀਂ ਨਹੀਂ, ਲੋਕੀ ਕੰਮ ਵਾਸਤੇ ਤਾਂ ਹੁਣ ਵੀ ਆਉਂਦੇ ਆ, ਆਉਂਦੇ ਆ।
ਆਉਂਦੇ ਆ
ਮੈਂ ਮੈਂ ਕਈ ਵਾਰ ਦਵਾਲ ਵੀ ਦੇ ਦੇਣਾ, ਮੈਂ ਕਿਹਾ ਵੋਟ, ਮੈਂ ਹਕੀਕਤ ਹੈ ਜੀ ਪਹਿਲਾਂ ਵਾਧੂ ਜਿਗਰਾ ਇਹਨਾਂ ਕਰਕੇ ਮੈਂ ਐਸਐਸਪੀ ਨਾਲ ਸਿੰਘ ਫਸਾ ਲੈਂਦਾ ਸੀਗਾ, ਐ ਜੇ ਮੋਗੇ ਨਾਲ ਫਸਾ ਲਏ, ਕਦੇ ਡੀਸੀ ਨਾਲ ਫਸਾ ਲਏ, ਕਦੇ ਏਡੀਸੀ ਨਾਲ ਫਸਾ ਲਏ।
ਲੈ, ਪਹਿਲਾਂ ਆਉਂਦੇ ਹੁੰਦੇ, ਪਹਿਲਾਂ ਆਉਂਦੇ ਹੁੰਦੇ ਸੀ। ਹੂੰ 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 ਹੂੰ
ਉਹ ਰੋਜ਼ ਮੇਰੇ ਤੋਂ ਪ੍ਰਸ਼ਾਸਨ ਦੁਖੀ ਰਹਿੰਦਾ ਸੀਗਾ।
ਹੂੰ ਹੂੰ
ਅਸੀਂ ਲੜਦੇ ਸੀਗੇ ਵੀ ਸੱਚੇ ਬੰਦੇ ਨੂੰ ਤੁਸੀਂ ਤੰਗ ਕਿਉਂ ਕਰਦੇ ਹੋ।
ਹੂੰ
ਪਰ ਤੁਸੀਂ ਦੇਖੋ, ਆਪਣੇ ਬਾਘੇ ਪੁਰਾਣੇ ਤੋਂ ਆਇਆ ਕਰਮਜੀਤ ਬਰਾੜ, ਕਦੇ ਸਾਡੇ ਹਲਕੇ ਦੱਖ 'ਚ ਦਿਖਿਆ ਨਹੀਂ
ਜੀ, ਹੂੰ
ਉਹਨੇ।
ਕਿਉਂ ਗੱਡੀਆਂ ਤਾਂ ਐਨ ਹੂਟਰ ਮਾਰ ਮਾਰ ਲੰਘੀਆਂ
ਬਾਈ ਜੀ ਕਦੇ ਸਾਡੇ ਹਲਕੇ 'ਚ ਆਏ ਨਹੀਂ ਉਹ, ਹੁਣ ਵੋਟਾਂ 'ਚ ਹੀ ਆਇਆ ਵਾ।
ਕਿਉਂ? ਆ ਹੁਣ ਜਿਹੜਾ ਬੁੱਢੇ ਨਾਲੇ ਵਾਲਾ ਮਸਲਾ ਬਹੁਤ ਫਿਰਦੇ ਆ ਉੱਥੇ।
ਕਿੱਥੇ ਫਿਰਦੇ ਬਾਈ?
ਹੂੰ
ਦੀਦੇ ਕਿੱਥੇ ਆ?
ਅਸੀਂ ਦੇਖਿਆ ਪ੍ਰੈਸ, ਅੱਛਾ, ਅਸੀਂ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨਾਲ।
ਆ ਅਮੀਰ ਬੰਦਾ ਦੀਂਦਾ ਹੁੰਦਾ ਵੈਸੇ, ਉਹੀ ਦਿਖੀ ਜਾਂਦਾ ਘਰੇ ਬੈਠੇ ਹੀ ਉਹ। ਹੁਣ ਕਿੱਥੇ ਆ ਉਹ?
ਹਾਂ, ਉਹ ਕਹਿੰਦੇ ਵੀ ਵੱਡੇ ਪੱਧਰ ਤੇ ਅਸੀਂ ਚੀਜ਼ ਕਰਨੀ ਹੈ ਇਹ ਵਾਲੇ।
ਅਠਵੰਜਾ ਅਠਵੰਜਾ ਹਜ਼ਾਰ ਪੰਜ ਨਹੀਂ ਨਹੀਂ, ਵੱਡੇ ਪੱਧਰ ਤੇ ਕੱਖ ਨਹੀਂ ਕਰਨੀ ਜੀ। ਅਸਲ ਵਿੱਚ ਆਹ ਜਿਹੜੇ ਹੈਗੇ ਆ ਲੋਕ ਜਿਹੜੇ ਸਿਆਸਤ ਨੂੰ ਧਰਮ ਨਾਲ ਜੋੜਨ ਲੱਗ ਗਏ, ਜਦੋਂ ਕਿ ਬਿਲਕੁਲ ਸਿਆਸਤ ਵੱਖਰੀ ਹੈ, ਧਰਮ ਵੱਖਰਾ ਵਾ।
ਹੂੰ ਹੂੰ ਹੂੰ
ਸ- ਹੁਣ ਸਾਡੇ ਜਗਰਾਤਿਆਂ ਵਿੱਚ ਵੀ ਮਹਾਮਾਈ ਦਾ ਜਾਗਰਣ ਹੁੰਦਾ ਸੀਗਾ, ਕਾਹਦੇ ਵਾਸਤੇ ਹੁੰਦਾ ਸੀ?
ਹੂੰ ਹੂੰ।
ਸੁੱਖ ਸ਼ਾਂਤੀ ਵਾਸਤੇ ਹੁੰਦਾ ਸੀਗਾ।
ਹੂੰ।
ਉਹਦੇ ਵਿੱਚ ਵੀ ਆ ਕਨ੍ਹਈਆ ਮਿੱਤਲ ਨੇ ਗੰਦ ਪਾਇਆ।
ਉਹ ਜਦੋਂ ਕਹਿੰਦੇ ਲੋਕ ਸਭਾ ਤੋਂ ਪਹਿਲਾਂ ਇੱਕ ਪਾਸੇ ਬਿੱਟੂ ਸਾਹਿਬ, ਇੱਕ ਪਾਸੇ ਵੜਿੰਗ ਸਾਹਿਬ, ਹੈਲੋ ਹਾਈ ਹੋ ਗਈ ਸੀ।
ਬਾਬਾ ਉੱਥੇ ਵੀ ਆਹ ਉਹ- ਉੱਥੇ ਵੀ ਆਹੀ ਚੱਲਿਆ ਕੰਮ ਕਰਾ।
ਹਾਂ।
ਹਮ ਰਾਮ ਕੋ ਲਾਏ ਹੈ।
ਹਾਂ।
ਰਾਮ ਨੂੰ ਨਹੀਂ ਆਪਾਂ ਲਿਆ ਸਕਦੇ, ਰਾਮ ਸਾਰੀ ਦੁਨੀਆ ਨੂੰ ਲੈ ਕੇ ਆਊਗਾ।
ਹੂੰ। ਹੂੰ।
ਆਪਾਂ ਰਾਮ ਨੂੰ ਲੈ ਕੇ ਆਉਣ ਵਾਲੇ ਕੌਣ ਹੁੰਦੇ?
ਹੂੰ।
ਇਹਦੇ ਵਿੱਚ ਇਹ ਨਾ ਵੀ ਲੋਕਾਂ ਨੂੰ ਚਾਹੀਦਾ ਵਾ ਵੀ ਇੱਕ ਕਮਜ਼ੋਰ ਬੰਦਾ ਜਿਹੜਾ ਪੰਦਰਾਂ ਸਾਲ ਤੁਹਾਡੇ ਵਾਸਤੇ ਲੜਦਾ ਹੋਵੇ, ਤੁਸੀਂ ਆਪਦਾ ਵੋਟ ਪਾ ਕੇ ਫਰਜ਼ ਪੂਰਾ ਕਰ ਦਿਓ।
ਹੂੰ। ਹੂੰ। ਜੇ ਲੋਕਾਂ ਨੇ ਵੋਟ ਪਾਤੀ, ਜੇ ਲੋਕਾਂ ਨੇ ਵੋਟ ਪਾਤੀ, ਲੋਕਾਂ ਨੂੰ ਇਹ ਵੀ ਪਤਾ ਹੁੰਦਾ ਜਿਹੜੇ ਥੋੜੇ ਜਿਹੇ ਪੁਰਾਣੇ ਹੁੰਦੇ ਆ ਕਿ ਅਸੀਂ ਇਹ ਤੋਂ ਕੰਮ ਕਿਵੇਂ ਕਢਾਵਾਂਗੇ ਬੰਦੇ ਤੋਂ।
ਤੁਸੀਂ ਉਹਦੀ ਤਾਕਤ ਬਣਾ ਦਿਓ। ਹਾਂਜੀ, ਕੰਮ ਹੁਣ ਵੀ ਕਢਵਾਈ ਜਾਂਦੇ ਆ।
ਕਢਾਉਂਦੇ ਆ?
ਹੋਰ ਜੀ ਕਰਾ ਲੋਕਾਂ ਦੇ ਮੈਂ ਕ- ਕਢਾਇਆ, ਕਿਸੇ ਦਾ ਅ, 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 ਕਿਸੇ ਨਾਲ ਜਾਲਸਾਜ਼ੀ ਹੋ ਗਈ, ਮੇਰੇ ਕੋਲ ਆ ਜਾਂਦੇ ਆ, ਜ਼ਮੀਨ ਦਾ ਰੌਲਾ ਮੇਰੇ ਕੋਲ ਆ ਜਾਂਦੇ ਆ, ਆਉਂਦੇ ਆ ਮੇਰੇ ਕੋਲ ਲੋਕ, ਤੇਰਾ ਕੰਮ ਕੱਢਦੇ ਆ ਤੇ ਫਿਰ ਆਹ ਵੀ ਗੱਲ ਕਹਿੰਦੇ ਆ ਵੀ ਮੌਜੂਦਾ ਐਮਐਲਏ ਦੀ ਵੀ ਵੱਸ ਦੀ ਗੱਲਬਾਤ ਨਹੀਂ ਆ, ਸਰਕਾਰ ਦੀ ਵੀ ਵੱਸ ਦੀ ਗੱਲ ਨਹੀਂ ਆ, ਆ ਟੀਟੂ ਕਰ ਸਕਦਾ ਵਾ।
ਕਿਵੇਂ ਕਿਵੇਂ ਕਿਵੇਂ? ਹੂੰ।
ਮੈਂ ਕਢਾਏ ਆ।
ਟੀਟੂ ਬਾਣੀਆ ਕੀ ਕਰਦਾ ਫਿਰ?
ਅਸੀਂ ਮੈਂ ਜੀ ਮੈਂ ਦਬਕੇ ਪਾਵਾਂ ਕੇ ਕਰਾਉਣਾ ਵਾ, ਮੈਂ ਧਰਨੇ ਲਾ ਲਾ ਕੇ ਕਰ- ਕਰਾਉਣਾ ਵਾ ਵੀ ਤੁਸੀਂ ਪਰੇਸ਼ਾਨ ਕਿਉਂ ਕਰ ਰਹੇ ਹੋ ਫਿਰ?
ਜਾਂਦਾ ਪੁਲਿਸ ਵਾਲੇ ਕੋਲ ਜਾਂਦੇ ਆ ਫਿਰ? ਹਾਂ। ਜਿਹੜਾ ਬਾਈ ਧਰਨਾ ਲੱਗਦਾ, ਮੈਂ ਬਹੁਤ ਵਾਰ ਦੇਖਿਆ, ਲੋਕ ਵੀ ਜਾਣਦੇ ਆ, ਸਾਰਾ ਦਿਨ ਧਰਨਾ ਲੱਗਣਾ, ਨਾਲ ਤੁਹਾਡੇ ਦੋ ਤਿੰਨ ਬੰਦੇ ਹੁੰਦੇ ਆ। ਫਿਰ ਵੈਸੇ ਹੀ ਗੱਲ ਕਰਦੇ ਟੀਟੂ ਬਾਣੀ ਦਾ ਮਗਰੋਂ ਮਤਲਬ ਜ਼ਮੀਨ ਜਮੂਨ ਖਾਸੀ ਹੋਣੀ ਆ।
ਮੇਰੇ ਕੋਲ ਤਾਂ ਵਾਧੂ ਆ ਜੀ ਕਰਾ। ਆਹ ਦੇਖੋ ਆਹ ਰੰਗ ਰੂੰਗ ਹੋਣ ਵਾਲੇ ਆ।
ਕਿੱਲੇ? ਹਾਂ।
ਬਾਕੀ ਮੈਂ ਤਾਂ ਆਪ ਕਹਿੰਦਾ ਸੀ ਕਿ ਵੀ ਈਡੀ ਦਾ ਛਾਪਾ ਪੈਣਾ ਚਾਹੀਦਾ ਵਾ, ਐਵੇਂ ਮਾੜੇ ਬੰਦੇ ਦੇ ਈਡੀ ਛਾਪਾ ਮਾਰੀ ਜਾਂਦੀ ਆ, ਛਾਪਾ ਸਾਡੇ ਵੀ ਪੈਣਾ ਚਾਹੀਦਾ ਵਾ ਕਰਾ।
ਨਹੀਂ, ਹੁਣ ਟਰੱਕ ਭਰ ਭਰ ਕੇ ਬੈਂਡ ਬਾਜਿਆਂ ਨਾਲ, ਕਦੇ ਕਹਿੰਦੇ ਉਹ ਕਿਹੜਾ ਬੂਟਾ ਲਾਇਆ ਸੀਗਾ ਨਸ਼ੇ, ਉਹ ਭੰਗ ਦਾ ਸੀ ਕੀ ਸੀ ਉਹ, ਮੈਨੂੰ ਤਾਂ ਇਹ ਨਹੀਂ ਯਾਦ ਹਜੇ ਤੱਕ, ਟੋਲ ਪਲਾਜ਼ਾ ਤੇ ਲਾਇਆ ਸੀਗਾ।
ਹਾਂ, ਉਹ ਟੋਲ ਪਲਾਜ਼ਾ ਤੇ ਮਤਲਬ ਜੀ ਪੰਜਾਬ ਚਿੱਟੇ ਦੀ ਰਾਜਧਾਨੀ ਬਣਦਾ ਜਾ ਰਿਹਾ।
ਹਾਂ। ਹੂੰ।
ਚਿੱਟੇ ਨਾਲ ਨੌਜਵਾਨ ਮਰਦੇ ਆ ਤੇ ਹੁਣ ਤੁਸੀਂ ਦੇਖਿਆ ਹੋਣਾ ਵਾ ਵੀ ਕੁੜੀਆਂ ਵੀ ਚਿੱਟੇ ਦਾ ਸ਼ਿਕਾਰ ਹੋਣ ਲੱਗ ਗਈਆਂ।
ਹੂੰ। ਹੂੰ।
ਸਾਡਾ ਮਕਸਦ ਸੀਗਾ ਵੀ ਚਿੱਟਾ ਨੂੰ ਪੰਜਾਬ ਵਿੱਚ ਕੋਈ ਤਾਕਤ ਨਹੀਂ ਹੈ ਜਿਹੜੀ ਖਤਮ ਕਰ ਸਕੇ। ਇਹਦਾ ਇੱਕੋ ਇੱਕ ਹੱਲ ਆ, ਡੋਡੇ ਅਫੀਮ ਖੋਲ੍ਹਣਾ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ।
ਹੂੰ। ਹੂੰ।
ਤੇ ਖੇਤੀ ਨਹੀਂ ਕਰਾਉਣੀ, ਇਕੱਲੇ ਡੋਡੇ ਅਫੀਮ ਦੇ ਠੇਕੇ ਖੋਲ੍ਹਦੇ ਜਿਵੇਂ ਸ਼ਰਾਬ ਦੇ ਆ।
ਹੂੰ।
ਜਿਹੜਾ ਨੌਜਵਾਨ ਚਿੱਟਾ ਨਸ਼ਾ ਕਰਦਾ ਵਾ, ਉਹਨੂੰ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਦਿੱਤੇ ਜਾਵੇ, ਉਹਨੂੰ ਉਹਨੇ ਹੌਲੀ ਹੌਲੀ ਡੋਜ਼ ਘਟਾਓ ਉਹਦੀ, ਯਾਨੀ ਲਾਈਨ ਤੇ ਲਿ- ਲਿਆਓ।
ਹੂੰ। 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 ਹੂੰ।
ਪਰ ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਨਹੀਂ ਵੀਰ ਜੀ, ਅਗਲੇ ਪੰਜ ਸਾਲ ਬੜੇ ਔਖੇ ਹੋਣੇ ਆ ਆਪਣੇ।
ਬੜੇ ਔਖੇ ਆ, ਬੜੇ ਔਖੇ ਆ ਬੜੇ।
ਅੱਜ ਲੋਕੀ ਅੱਜ ਅੱਜ ਲੋਕੀ ਕਹਿੰਦੇ ਟੀਟੂ ਬਾਣੀਆ ਪਾਗਲ ਆ, ਬੁੱਢੇ ਨਾਲੇ ਦੇ ਪਾਣੀ ਨਾਲ ਨਹਾਇਆ, ਆਪਦੇ ਉੱਤੇ ਪਾਇਆ।
ਹੂੰ। ਹੂੰ। ਹੂੰ।
ਮੈਂ ਆਪਦਾ ਤਮਾਸ਼ਾ ਤਾਂ ਕੀਤਾ ਹੀ ਕੀਤਾ, ਆਪਦਾ ਤਮਾਸ਼ਾ ਬਣਾਇਆ, ਮੈਂ ਸਰਕਾਰਾਂ ਦਾ ਤਮਾਸ਼ਾ ਹੀ ਬਣਾਇਆ ਵਾ।
ਹੂੰ।
ਜਿਹੜਾ ਬਠਿੰਡਾ ਹਸਪੀਟਲ ਆ, ਕੈਂਸਰ ਹਸਪੀਟਲ, ਉਹਦੀ ਤੁਸੀਂ ਰਿਪੋਰਟ ਦੇਖੀ ਹੋਊਗੀ, ਛੇ ਸਾਲ ਦੇ ਬੱਚੇ ਨੂੰ ਕੈਂਸਰ ਹੋਣ ਲੱਗ ਗਿਆ ਛੇ ਸਾਲ ਦੇ ਵਿੱਚ,
ਹੂੰ। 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 ਮਤਲਬ ਉਹ ਖੂਨ 'ਚ ਹੀ ਆ ਗਿਆ।
ਖੂਨ ਦੇ ਵਿੱਚ ਆ ਗਿਆ।
ਹੂੰ।
ਉੱਥੇ ਇੱਕ ਨਹੀਂ ਆ, ਉੱਥੇ ਕਾਫੀ ਬੱਚੇ ਆਏ ਆ।
ਹੂੰ।
ਆ ਹੁਣੇ ਹੁਣੇ ਰਿਪੋਰਟ ਆਈ ਹੈ। ਜੇ ਸਾਡੇ ਛੇ ਸਾਲ ਦਾ ਬੱਚਾ ਸੁਰੱਖਿਅਤ ਨਹੀਂ ਆ, ਆਪਾਂ ਕਿੱਥੇ ਸੁਰੱਖਿਅਤ ਆ? ਯਾਨੀ ਅੱਜ ਤਾਂ ਲੋਕੀ ਕਹਿ ਦਿੰਦੇ ਆ ਵੀ ਟੀਟੂ ਬਾਣੀਆਂ ਵੀ ਗਲਤ ਆ, ਟੀਟੂ ਬਾਣੀਏ ਨੂੰ ਅਸੀਂ ਵੋਟ ਨਹੀਂ ਪਾਉਣੀ, ਟੀਟੂ ਬਾਣੀਏ ਨੂੰ ਤਾਕਤ ਨਹੀਂ ਬਣਾਉਣੀ।
ਹਾਂ। ਹਾਂ। ਹੂੰ ਹੂੰ ਹੂੰ
ਮੈਂ ਤਾਂ ਸੀ ਕਿ ਮੈਨੂੰ ਲੋਕ ਮੇਰੀ ਤਾਕਤ ਬਣਾਉਣਗੇ ਤੇ ਮੈਂ ਦੁੱਗਣੇ ਹੌਸਲੇ ਨਾਲ ਲੜੂੰਗਾ, ਲੇਕਿਨ ਮੈਨੂੰ ਕੀ ਪਤਾ ਸੀਗਾ ਵੀ ਜਿਹੜੇ ਮੇਰੇ ਥੋੜ੍ਹੇ ਮੋਟੇ ਹੌਸਲੇ ਆ, ਲੋਕੀ ਉਹ ਵੀ ਤੋੜ ਦੇਣਗੇ ਮੇਰੇ।
ਹੂੰ ਹੂੰ। ਜਦੋਂ ਟੀਟੂ ਬਾਣੀ ਆਪਣੇ ਘਰੇ ਬੈਠਾ ਹੁੰਦਾ, ਆਪਣੀ ਦੁਕਾਨ ਤੇ ਬੈਠਾ ਹੁੰਦਾ, ਲੋਕ ਆਉਂਦੇ ਆ, ਭਾਵੇਂ ਦੋ ਚਾਰ ਛੇ ਅੱਠ ਦਸ ਆ ਗਏ, ਚਾਹ ਵੀ ਪਿਲਾਉਣੀ ਪੈ ਜਾਂਦੀ ਹੈ, ਨਾਲ ਵੀ ਜਾਣਾ ਪੈਂਦਾ।
ਮੈਂ ਕਹਿੰਦਾ ਸਾਰਾ ਕੁਝ ਕਰਨਾ ਪੈਂਦਾ ਸੀ।
ਹਾਂ।
ਜੇ ਮੈਂ ਕਿਸੇ ਦੇ ਨਾਲ ਗਿਆ ਵਾਂ, ਮੈਂ ਉਹਨਾਂ ਦਾ ਕਦੇ ਠੰਡਾ ਤੱਕ ਨਹੀਂ ਪੀਤਾ।
ਹੂੰ ਅੱਛਾ।
ਜੇ ਕਿਤੇ ਜਾਣਾ ਵੀ ਪੈ ਗਿਆ, ਮੈਂ ਕਦੇ ਠੰਡਾ ਤੱਕ ਨਹੀਂ ਪੀਤਾ।
ਹੂੰ ਹੂੰ ਹੂੰ
ਮੇਰੇ ਕੋਲ ਆਉਂਦੇ ਆ, ਠੰਡੇ ਵੀ ਮੰਗਵਾਉਣੇ, ਆਪ ਪੀਏ ਨਾ ਪੀਏ, ਲੇਕਿਨ ਆਓ ਭਗਤ ਕਰਨੀ ਪੈਂਦੀ ਹੈ।
ਹੂੰ ਹਾਂ
ਜਿੱਦਣ ਮੈਂ ਵੋਟਾਂ ਦੇ ਵਿੱਚ ਹਰਿਆ, ਉੱਦਣ ਹੀ ਮੇਰੇ ਦੁਕਾਨ 'ਤੇ ਮੇਲਾ ਲੱਗਿਆ ਹੋਇਆ।
ਹਾਰਨ ਤੋਂ ਬਾਅਦ ਇਹ ਕਿਉਂ?
ਹਾਂ, ਮੇਰਾ ਮੇਰਾ ਕੰਮ ਜੀ ਆਹ ਪਰ ਫਸ ਗਿਆ, ਆਹ ਫਸ ਗਿਆ। ਮੈਂ ਕਿਹਾ ਵੋਟਾਂ ਕਿੱਥੇ ਪਾਈਆਂ ਸੀਗੀਆਂ,
ਹੂੰ
ਵੋਟਾਂ ਕਿੱਥੇ ਪਾਈਆਂ ਸੀ ਵੀਰ?
ਹੂੰ
ਤੁਸੀਂ ਵੋਟਾਂ ਪਾਉਣ ਨੂੰ ਤਾਂ ਹੋਰ ਪਾਸੇ ਆ ਤੇ ਸਿੰਘ ਫਸਾਉਣ ਨੂੰ ਟੀਟੂ ਬਾਣੀ।
ਹੂੰ
ਤੁਸੀਂ ਵੋਟਾਂ ਦਾ ਵੋਟਾਂ ਦਾ ਮਤਲਬ ਕੀ ਸੀਗਾ?
ਹੂੰ
ਕਹਿੰਦੇ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਵੋਟਾਂ ਦਾ ਹੱਕ ਦਵਾਇਆ।
ਹੂੰ
ਉਹਨਾਂ ਨੇ ਆਹੀ ਗੱਲ ਆਖੀ ਸੀਗੀ ਵੀ ਚੰਗੇ ਬੰਦੇ ਨੂੰ ਵੋਟ ਪਾਓ, ਜਿਹੜੇ ਚੰਗੇ ਖੜੇ ਆ।
ਹੂੰ ਹੂੰ ਹੂੰ
ਤੇ ਆਪਾਂ ਕੀ ਕਰਨ ਲੱਗੇ ਆ? ਹੱਦੋਂ ਵੱਧ ਲੋਕੀ ਪੈਸੇ ਦੀ ਚਾਹ ਕਰਦੇ ਆ, ਕਿਉਂਕਿ ਲੋਕ ਲੀਡਰਾਂ ਨੇ ਲਾਤੇ ਹੱਦੋਂ ਵੱਧ ਨਸ਼ਿਆਂ ਦੀ
ਹੂੰ ਹੂੰ। ਪਰ ਇਸ ਵਾਰ ਲੋਕ ਸਭਾ ਦੇ ਵਿੱਚ ਦੇਖਿਆ, ਸਪੈਸ਼ਲੀ ਜੇਕਰ ਜ਼ਿਲ੍ਹਾ ਲੁਧਿਆਣਾ ਦੀ ਗੱਲ ਕੀਤੀ ਜਾਵੇ, ਇੰਨੀ ਕੁ ਕੈਂਪੇਨਿੰਗ ਹੋਈ ਆ, ਪੋਸਟਰ ਬਾਰ ਦੀ ਗੱਲ ਕਰਦੇ ਆ, ਐਡੇ ਐਡੇ ਪੋਸਟਰ ਲੱਗੇ ਰਹੇ ਆ, ਮੈਂ ਨਾਮ ਨਹੀਂ ਲੈਣਾ ਨਿੱਜੀ ਤੌਰ ਤੇ ਕਿਸੇ ਦਾ, ਉਹ ਦੇਖ ਕੇ ਇੱਕ ਮਾੜੇ ਜਿਹੜਾ ਘਰ ਦਾ ਬੰਦਾ ਜਿਹੜਾ ਦਿਹਾੜੀ ਲਾਉਣ ਲਈ ਪਹਿਲਾਂ ਪਿੰਡੋਂ ਆਪਣੇ ਸਾਈਕਲ ਸਕੂਟਰ ਤੇ ਅੱਡੇ ਤੇ ਲਾਉਂਦਾ, ਅੱਡੇੋਂ ਜੇ ਕੋਈ ਰੈਕੋਰਡ ਵਾਲਾ ਬੰਦਾ ਜਾਂ ਕੋਈ ਜਗਰਾਉਂ ਦੇ ਮਗਰਲੇ ਪਿੰਡ ਵਾਲਾ ਬੰਦਾ ਉੱਥੋਂ ਬੱਸ ਚੜ੍ਹਦਾ ਗਰਮੀ ਦੇ ਵਿੱਚ, ਹਾਲਾਤ ਗਰਮੀ ਦੇ ਸਭ ਨੂੰ ਪਤਾ, ਫਿਰ ਉਹ ਲੁਧਿਆਣੇ ਪਹੁੰਚਦਾ, ਉੱਥੋਂ ਆਟੋ ਲੈ ਕੇ ਆਪਣੇ ਕੰਮ ਤੇ ਪਹੁੰਚਦਾ।
ਭਾਲ ਕਰਦੇ।
ਜਦੋਂ ਐ ਪੋਸਟਰ ਦਿਖਦਾ ਪਿਆ ਸੀ ਤਾਂ ਉਹਨੂੰ ਐ ਪਤਾ ਲੱਗ ਗਿਆ ਸੀ ਬਈ ਮੇਰੇ ਵੱਸ ਦੀ ਗੱਲ ਇਹ ਨਹੀਂ ਕਿ ਮੈਂ ਆਪਣੀ ਦਿਹਾੜੀ ਰੋਟਾ ਹੀ ਕਰ ਲਵਾਂ। ਪਰ ਜਿਹੜੇ ਉਹ ਹਾਲਾਤ ਦੇਖੇ ਗਏ, ਇੰਨਾ ਪੈਸਾ ਰੋੜਿਆ ਗਿਆ, ਉਹਦੇ ਬਾਰੇ ਕੀ ਕਹਿਣਾ?
ਤੁਸੀਂ ਤਾਂ ਨਾਂ ਲੈ ਨਹੀਂ ਸਕਦੇ, ਮੈਂ ਨਾਂ ਲੈਣਾ ਵਾ।
ਹੂੰ ਹੂੰ
ਰਵਨੀਤ ਬਿੱਟੂ ਮੇਰਾ ਵੱਡਾ ਭਰਾ, ਉਹਦੇ ਹਲਕੇ ਦਾਖੇ ਵਿੱਚ ਗੌਰਮੈਂਟ ਕਹਿੰਦੀ ਪਚਾਨਵੇਂ ਲੱਖ ਤੁਸੀਂ ਖਰਚ ਸਕਦੇ ਹੋ ਲੋਕ ਸਭਾ ਦੇ ਵਿੱਚ।
ਹੂੰ ਹੂੰ ਹਾਂ ਹੂੰ
ਪਚਾਨਵੇਂ ਲੱਖ ਦੇ ਬੋਰਡ ਤਾਂ ਇੱਥੇ ਲੱਗੇ ਹੋਏ ਸੀਗੇ
ਪਚਾਨਵੇਂ ਲੱਖ ਦੇ ਬੋਰਡ ਹੂੰ
ਤੇ ਗੱਡੀਆਂ, ਕਿਉਂਕਿ ਇਹਨਾਂ ਨੇ ਕੀ ਆ, ਸਾਰਾ ਚੋਣ ਕਮਿਸ਼ਨ ਨੂੰ ਪਤਾ ਹੁੰਦਾ ਵਾ, ਪਰ ਉਹ ਨਿਗਰਾਨੀ ਕਿਹਨਾਂ ਦੀ ਹੁੰਦੀ ਆ?
ਹੂੰ
ਉਹ ਨਿਗਰਾਨੀ ਕਰਦੇ ਟੀਟੂ ਬਾਣੀ ਤੇ ਜਿਹਦੇ ਕੋਲ ਇੱਕ ਗੱਡੀ ਆ, ਵਿੱਚ ਚਾਰ ਕੁਰਸੀਆਂ ਪਈਆਂ ਨੇ, ਨਿਗਰਾਨੀ ਉਹਦੀ ਉਹਦੀ ਕਰਦੇ ਆ।
ਹੂੰ। ਟੀਟੂ ਵਾਲਾ, ਅੱਛਾ ਗੱਡੀ ਹੈਗੀ ਟੀਟੂ ਵਾਲਿਆਂ ਕੋਲੇ?
ਹਾਂ, ਗੱਡੀ ਜਦੋਂ ਮੈਂ ਚੋਣਾਂ ਲੜਦਾ ਸੀਗਾ, ਮੈਂ ਛੋਟਾ ਹਾਥੀ ਕਰ ਲਿਆ ਸੀਗਾ, ਉਹ 'ਤੇ ਅਸੀਂ ਅਸੀਂ ਕੰਪੇਨ ਕਰਾਂਗੇ ਇੱਕ।
ਹਾਂ, ਕਿਰਾਏ ਤੇ। ਹਾਂ
ਹਾਂ, ਉਹ ਉਹਦੀ ਨਿਗਰਾਨੀ ਤੇ ਸਾਰਾ ਕੁਝ ਚੋਣ ਕਮਿਸ਼ਨ ਰੱਖੀ ਬੈਠਾ ਵਾ ਵੀ ਕਿੱਥੇ ਗਈ ਕਿੱਥੇ ਆਈ, ਇਹਨਾਂ ਦਾ ਕੋਈ ਹਿਸਾਬ ਦਾ ਵੀ ਇਹ ਨਹੀਂ।
ਹਾਂ। ਹੂੰ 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 ਹੂੰ
ਇੱਕ ਪਰਮਿਸ਼ਨ ਲੈਂਦੇ ਆ ਆਹ ਗੱਡੀ ਦੀ, ਉਸ ਪਰਮਿਸ਼ਨ 'ਤੇ ਆ ਸੌ ਗੱਡੀ ਚਲਾ ਦਿੰਦੇ, ਕੋਈ ਰੋਕਣ ਵਾਲਾ ਹੈ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਹੈ ਨਹੀਂ।
ਹੂੰ ਹੂੰ
ਸਾਨੂੰ ਡੀ ਸੀ ਮੈਮ ਕਹਿੰਦੀ ਕਹਿੰਦੀ ਜੀ ਜਦੋਂ ਤੁਸੀਂ ਰੈਲੀ ਕਰਨੀ ਆ ਆਪਣੀ, ਆਹ ਕੀ ਕਹਿੰਦੇ ਹੁੰਦੇ ਆ, ਆਹ ਰੋਡ ਸ਼ੋਅ ਕਰਨਾ ਵਾ, ਉਦੋਂ ਕੀ ਕਰਨਾ ਵਾ, ਰੋਡ ਸ਼ੋਅ ਦੇ ਵਿੱਚ ਦਸ ਗੱਡੀਆਂ ਅੱਗੇ ਜਾਣਗੀਆਂ,
ਹੂੰ ਰੋਡ ਸ਼ੋ। ਹੂੰ ਠੀਕ ਆ।
ਵੀਹ ਗੱਡੀਆਂ ਕੱਢਣੀਆਂ ਪਹਿਲਾਂ, ਉਸ ਤੋਂ ਬਾਅਦ ਗੈਪ ਪਾਉਣਾ ਵਾ, ਵੀਹ ਗੱਡੀਆਂ ਫੇਰ ਕੱਢਣੀਆਂ ਨੇ।
ਹੂੰ।
ਮੈਂ ਕਿਹਾ ਜੀ ਇਹਨਾਂ ਦਾ ਤੁਸੀਂ ਕਿਉਂ ਨਹੀਂ ਦੇਖਿਆ?
ਅੱਛਾ।
ਅੱਜ ਸਾਡੀ ਉੱਥੇ ਬਹਿਸਬਾਜ਼ੀ ਹੋਈ ਆ।
ਹਾਂ।
ਸਾਨੂੰ ਸੁਰੱਖਿਆ ਦਿੱਤੀ ਜਾਂਦੀ ਆ, ਉਹ ਵੀ ਇੱਕ ਖਾਨਾ ਪੂਰਤੀ ਹੁੰਦੀ ਆ।
ਹੂੰ। ਹੂੰ।
ਸੁਰੱਖਿਆ ਦਿੱਤੀ, ਇੱਕ ਤਾਂ ਬੰਦਾ ਸੁਧਾਰ ਤੋਂ ਚੱਲਿਆ ਆਇਆ, ਚਾਰ ਦਿਨਾਂ ਬਾਅਦ ਆਇਆ ਮੇਰੇ ਕੋਲ ਬਗੈਰ ਰਫਲ ਤੋਂ, ਕਹਿੰਦਾ ਮੈਂ ਤੁਹਾਡਾ ਗਨਮੈਨ ਆ।
ਹੂੰ। ਅੱਛਾ।
ਮੈਂ ਕਿਹਾ ਜੀ ਮੁੱਕਿਆ ਨਾ ਕਰੋਗੇ ਤੁਸੀਂ? ਜਦੋਂ ਮੈਂ ਐਸਐਸਪੀ ਨੂੰ ਫੋਨ ਲਾਇਆ, ਐਸਪੀ ਨੂੰ ਲਾਇਆ ਫੋਨ, ਉਹ ਕਹਿੰਦੇ ਇੱਥੇ ਆ ਕੇ ਲੈ ਜਾਊਗਾ ਜੀ, ਮੈਂ ਦੇਣ ਆਉਣਾ।
ਹਾਂ। ਹੂੰ।
ਐਸਪੀ ਕਹਿੰਦਾ ਮੈਂ ਦੇਣ ਆਉਣਾ।
ਹੂੰ।
ਮੈਂ ਕਿਹਾ ਯਾਰ ਆਹ ਤਾਂ ਕੋਈ ਸਮਝਦੇ ਨਹੀਂ ਕਿਰਾ।
ਹੂੰ।
ਫਿਰ ਡੀਸੀ ਉੱਥੇ ਸੀਗੀ ਕਿਰਾ ਉੱਥੇ, ਮੈਂ ਡੀਸੀ ਮੈਮ ਨੂੰ ਕੀਤੀ, ਮੈਂ ਕਿਹਾ ਤੁਸੀਂ ਸਾਨੂੰ ਸੁਰੱਖਿਆ ਦਿੱਤੀ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਸੁਰੱਖਿਆ ਬਦਲ ਲਓ, ਤੁਸੀਂ ਆਪਦੀ ਮੈਨੂੰ ਦੇ ਦਿਓ, ਮੇਰੀ ਤੁਸੀਂ ਰੱਖ ਲਓ।
ਹੂੰ। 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 ਹੂੰ।
ਮੈਂ ਕਿਹਾ ਜੀ ਇੱਕ ਦੇ ਤਾਂ ਕਿਡਨੀ ਦੇ ਦੋ ਆਪਰੇਸ਼ਨ ਹੋਏ ਆ, ਇੱਕ ਮੈਂ ਕਿਹਾ ਬਗੈਰ ਉਹ ਤੋਂ ਆ ਗਿਆ, ਉਹ ਵੀ ਪਹੁੰਚਿਆ ਨਹੀਂ।
ਅੱਛਾ। ਹੂੰ।
ਉੱਥੇ ਪੁਲਿਸ ਕਮਿਸ਼ਨਰ ਸਾਹਿਬ ਕਹਿੰਦੇ ਜੀ ਮੇਰਾ ਤੁਸੀਂ ਇਹ ਨੰਬਰ ਮੇਰਾ ਲੈ ਲਿਆ, ਕਹਿੰਦੇ ਅੱਜ ਸ਼ਾਮ ਤੱਕ ਪਹੁੰਚ ਜਾਊਗੀ।
ਹੂੰ।
ਮੈਂ ਦਸ ਦਿਨ ਬਗੈਰ ਸਿਕਿਉਰਿਟੀ ਤੋਂ ਬੈਠਾ ਰਿਹਾ ਵਾਂ, ਮੈਂ ਪਰਵਾਹ ਨਹੀਂ ਕੀਤੀ। ਮੈਨੂੰ ਪਤਾ ਸੀਗਾ ਕੋਲੇ ਹੋਈ ਤਾਂ ਵੀ ਹੋਈ ਆ, ਨਾ ਹੋਈ ਤਾਂ ਵੀ ਹੋਈ ਆ, ਪਰ ਮੇਰੀ ਕਾਪੀ ਤੇ ਚੜੀ ਹੋਈ ਸੀ ਸੁਰੱਖਿਆ ਵੀ ਟੀਟੂ ਨੂੰ ਦਿੱਤੀ ਹੋਈ ਆ।
ਠੀਕ ਹੈ। ਹਾਂ। ਹਾਂ। ਅੱਛਾ। ਹੂੰ।
ਫਿਰ ਮੈਂ ਚੰਡੀਗੜ੍ਹ ਮੇਲ ਪਾਈ ਗਿਆ, ਫਿਰ ਰਾਤ ਨੂੰ ਭਾਜੜਾਂ ਪਈਆਂ, ਉੱਧਰੋਂ ਐਸਐਸਪੀ ਦੇ ਫੋਨ ਆਉਣ ਲੱਗ ਗਏ, ਉੱਧਰੋਂ ਲੁਧਿਆਣੇ ਤੋਂ ਆਈ ਜੀ ਦੇ ਦਫ਼ਤਰੋਂ ਫੋਨ ਆਉਣ ਲੱਗ ਗਏ, ਇੱਧਰੋਂ ਬਸ ਸੁਧਾਰ ਤੱਕ ਵੀ ਵੱਜਣ ਲੱਗ ਗਏ, ਟੀਟੂ ਜੀ, ਟੀਟੂ ਜੀ, ਟੀਟੂ ਜੀ।
ਹੂੰ। ਹੂੰ। ਹੂੰ।
ਕਹਿੰਦੇ ਘਾਟਾ ਸਾਡੇ ਕੋਲ ਬੰਦੇ। ਮੈਂ ਵੀ ਘਾਟਾ ਤਾਂ ਫਿਰ ਤੁਸੀਂ ਇਹ, ਇਹ ਮੈਨੂੰ ਲਿਖ ਕੇ ਦੇ ਦਿਓ, ਮੇਰੇ ਵਾਸਤੇ ਘਾਟਾ।
ਹੂੰ। ਹੂੰ।
ਤੇ ਜਿਹੜੇ ਆਹ ਮੈਂ ਕਿਹਾ ਰਵਨੀਤ ਬਿੱਟੂ ਨਹੀਂ ਲਈ ਫਿਰਦੇ ਸੱਤ ਸੌ ਸੱਤ ਸੌ ਬੰਦਾ ਹਲੋ, ਉਹਨਾਂ ਵਾਸਤੇ ਵਾਧਾ।
ਹੂੰ। ਹੂੰ।
ਮੈਂ ਕਿਹਾ ਸੁਰੱਖਿਆ ਤੁਸੀਂ ਨਾ ਦਿਓ ਸਾਨੂੰ, ਸਾਨੂੰ ਸੁਰੱਖਿਆ ਦੀ ਲੋੜ ਨਹੀਂ ਹੈ, ਲੇਕਿਨ ਖਾਤੇ 'ਚ ਨਾ ਪਾਓ।
ਜੇਕਰ ਆਪਾਂ ਗੱਲ ਕੀਤੀ ਜਾਵੇ, ਜ਼ਿਮਨੀ ਚੋਣ ਹੋ ਕੇ ਹਟੀ ਹੁਣੇ ਹੁਣੇ, ਉਹ ਕਹਿੰਦੇ ਕਿ ਗਲੇ ਦੀ ਹੱਡੀ ਬਣ ਗਿਆ ਸੀ ਆਮ ਆਦਮੀ ਪਾਰਟੀ ਲਈ, ਜੇ ਹਾਰ ਗਏ ਤਾਂ ਕੰਮ ਡਾਊਨ ਸੀ। ਜਿਹੜਾ ਤੇਰਾਂ ਜ਼ੀਰੋ ਵਾਲਾ ਮਿਸ਼ਨ ਸੀ ਉਹ ਤਾਂ ਲਾਂਭੇ ਹੋ ਗਿਆ ਸੀਗਾ, ਪਰ ਬਚਾਅ ਹੋ ਗਿਆ। ਭਗਵੰਤ ਮਾਨ ਸਰਕਾਰ ਨੂੰ ਢਾਈ ਸਾਲ ਹੋ ਗਏ ਆ, ਕੀ ਕਹਿਣਾ?
ਦੇਖੋ ਜੀ, ਜਿਹੜੀ ਜਲੰਧਰ ਦੀ ਸੀਟ ਜਿੱਤੀ ਆ, ਆਹ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਜਿੱਤੀ ਹੈ।
ਹੂੰ। ਇਹ ਇੱਕ ਦਾਅਵਾ ਕਰਦੇ ਪਏ ਨੇ।
ਪੂਰਾ ਹੀ ਆ, ਇਹਨਾਂ ਨੇ ਕਾਂਗਰਸ ਦਾ ਕੈਂਡੀਡੇਟ ਹੀ ਇਹਨਾਂ ਨੇ ਮਾੜਾ ਖੜਾ ਕੀਤਾ ਕਰਾ, ਬਿਲਕੁਲ ਮਾੜੀ ਖੜੀ ਕੀਤੀ ਇਹਨਾਂ ਨੇ।
ਸੁਰਿੰਦਰ ਕੌਰ। ਹੂੰ।
ਰਾਜਾ ਵੜਿੰਗ ਉੱਤੇ ਗੋਲ ਗੱਪੇ ਖਾਂਦਾ ਰਿਹਾ ਵਾ, ਪ੍ਰਚਾਰ ਤਾਂ ਉਹਨੇ ਕੀਤਾ ਹੀ ਨਹੀਂ ਆ।
ਹੂੰ।
ਚੰਨੀ ਨੇ ਕੱਖ ਨਹੀਂ ਕੀਤਾ ਕਰਿਆ ਇਹਨੇ, ਚੰਨੀ ਨੇ ਕਰਿਆ, ਕਿਉਂਕਿ ਇਹ ਇਹਨਾਂ ਦਾ ਮੈਂ ਤਾਂ ਪਹਿਲੇ ਹੀ ਪਹਿਲੇ ਹੀ ਮੈਂ ਤਾਂ ਤੁਹਾਨੂੰ ਪੋਸਟਾਂ ਪਾਈਆਂ ਹੋਈਆਂ ਸੀਗੀਆਂ।
ਹੂੰ। ਹੂੰ। ਪਰ ਉਹ ਨਹੀਂ, ਆਉਣ ਵਾਲੇ ਦਿਨ ਜਦੋਂ ਵੋਟਾਂ ਪੈਂਦੀਆਂ ਸੀ ਉਦੋਂ ਸੂਟ ਸਾਟ ਫੜੇ ਚੰਨੀ ਸਾਹਿਬ ਨੇ।
ਹਾਂ ਹਾਂ, ਸੂਟ ਸਾਟ ਤਾਂ ਜੀ ਇਹਨਾਂ ਬਸ ਆ ਤੁਸੀਂ ਗੱਲ ਗੱਲ ਹਾਂ ਆਹ ਇੱਕ ਗੱਲ ਸੁਣੋ ਜੀ, ਜਿਹੜਾ ਚੀਜ਼ਾਂ ਫੜਦੇ ਆ ਆਹ ਤਾਂ ਡਰਾਮੇ ਹੀ ਆ।
ਤੁਹਾਡੇ ਵੀ ਦੁਕਾਨ ਸੂਟਾਂ ਦੀ ਆ, ਕਿਤੇ ਐਂ ਤਾਂ ਨਹੀਂ ਇੱਥੋਂ ਕਿਤੇ ਗਏ ਹੁਣ? ਹੂੰ। ਉਹਨਾਂ ਨੇ ਤਾਂ ਲਾਈਵ ਹੋ ਕੇ ਸੂਟ ਫੜਿਆ।
ਉਹ ਬਸ ਫੜ ਲਿਆ, ਇੱਕ ਫੜ ਲਿਆ, ਚੋਣ ਪ੍ਰਚਾਰ ਤਾਂ ਕੀਤਾ ਹੀ ਨਹੀਂ ਇਹਨਾਂ ਨੇ ਜੀ।
ਹਾਂ। ਅੱਛਾ, ਉਹ ਕਿਉਂ ਇੱਕ ਪਾਸੇ ਦੇਖਿਆ ਵੀ ਇਕੱਠੇ ਤਾਂ ਨਹੀਂ ਹੋਏ ਬਹੁਤ ਕਾਂਗਰਸੀ, ਪਰ ਕਰਦੇ ਰਹੇ ਆ।
ਫਿਰ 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 ਜੇ ਨਹੀਂ ਨਹੀਂ ਫਿਰ ਜੇ ਹਾਂ ਜੇ ਬਾਈ ਦੀ ਵੇ ਲਾ ਲਓ ਹਰੇ ਆ ਤਾਂ ਰਾਜਾ ਵੜਿੰਗ ਨੂੰ ਤਾਂ ਅਸਤੀਫਾ ਦੇਣਾ ਚਾਹੀਦਾ ਵਾ।
ਹੂੰ। ਉਹ ਕਹਿੰਦਾ ਮੈਂ ਜ਼ਿੰਮੇਵਾਰੀ ਲੈਣਾ।
ਹੈਂ, ਅਸਤੀਫਾ ਦਿਓ ਕਰਾ।
ਨਹੀਂ ਬਾਈ ਜੀ, ਇਹ ਤਾਂ ਨਹੀਂ ਗੱਲ ਹੋਈ ਵੀ ਇੱਕ ਪੂਰੇ ਪੰਜਾਬ ਦੇ ਕਾਂਗਰਸ ਦਾ ਪ੍ਰਧਾਨ ਜੇ ਇੱਕ ਜ਼ਿਮਨੀ ਚੋਣ ਹਾਰ ਗਿਆ ਹੋਵੇ।
ਨਹੀਂ ਨਹੀਂ, ਹੱਦ ਕਰਤੀ ਜੀ। ਤੁਸੀਂ ਗੱਲ ਸੁਣੋ, ਤੁਸੀਂ ਗੱਲ ਸੁਣੋ, ਚਾਰ ਦਿਨ ਪਹਿਲਾਂ ਉੱਥੋਂ ਚੰਨੀ ਜਿੱਤਿਆ ਹੋਵੇ, ਤੁਸੀਂ ਗੱਲ ਸਮਝੋ ਪਹਿਲਾਂ ਮੇਰੀ ਗੱਲ, ਚਾਰ ਦਿਨਾਂ ਬਾਅਦ ਉਹੀ ਸੀਟ ਆਮ ਆਦਮੀ ਪਾਰਟੀ ਨੂੰ ਉਹ ਵੱਡੇ ਮਾਰਜਨ ਨਾਲ ਜਾਰੀ ਹੋਵੇ।
ਹੂੰ ਚਾਰ, ਹਾਂ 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 ਹਾਂ। ਪਰ ਲੋਕ ਤਾਂ ਸਿਆਣੇ ਆ ਨਾ, ਲੋਕ ਇਹ ਥੋੜਾ ਸਮਝਦੇ ਆ ਵੀ ਜ਼ਿਮਨੀ ਚੋਣ ਲੋਕ ਸਭਾ ਦਾ ਕੀ ਮਤਲਬ ਆ, ਜ਼ਿਮਨੀ ਚੋਣ ਦਾ ਕੀ ਮਤਲਬ?
ਨਹੀਂ ਜੀ। ਅੱਛਾ, ਲੋਕ ਸਭਾ ਦੇ ਵਿੱਚ ਉਹਨਾਂ ਨੂੰ ਪਤਾ ਸੀ ਵੀ ਉੱਥੋਂ ਕਾਂਗਰਸ ਆਊਗੀ, ਫਿਰ ਉੱਥੇ ਤਾਂ ਫਿਰ ਮੋਦੀ ਬੈਠਾ, ਫਿਰ ਚੰਨੀ ਨੂੰ ਪਾਉਣ ਦੀ ਕੀ, ਬੀਜੇਪੀ ਨੂੰ ਪਾ ਲੈਂਦੇ।
ਨਹੀਂ, ਹਾਂ, ਫਿਰ ਸ਼ਾਇਦ ਇਹ ਵੀ ਸੁਸ਼ੀਲ ਰਿੰਕੂ ਵਾਲਾ ਰੌਲਾ ਪੈ ਸਕਦਾ।
ਨਹੀਂ ਨਹੀਂ ਨਹੀਂ, ਅਸਲ ਵਿੱਚ ਪਤਾ ਗੱਲ ਕੀ ਹੈ ਜੀ, ਜਿਹੜੇ ਸਰਕਾਰਾਂ ਨੇ ਉਹ ਬਥੇਰਾ ਕੋ ਕਰਦੀਆਂ ਨੇ ਕਿਰਾ,
ਹੂੰ ਹੂੰ
ਲੋਕ ਲੜਦੇ ਨੇ, ਲੀਡਰ ਨਹੀਂ ਲੜਦੇ।
ਅੱਛਾ,
ਆ ਜਿਹੜੀ ਹੁਣ ਸੀਟ ਜਿਹੜੀ ਆਪਣੀ ਹਰਸਿਮਰਤ ਕੌਰ ਬਾਦਲ ਜਿੱਤੀ ਆ, ਆ ਕਿਤੇ ਐਵੇਂ ਜਿੱਤ ਗਈ?
ਹਾਂ, ਨਹੀਂ, ਉਹ ਕਹਿੰਦੇ ਮਸਾਂ ਬਚਾਈ ਸੀਟ ਅਸੀਂ, ਸਾਡਾ ਕਿਲਾ ਬਚ ਗਿਆ।
ਨਹੀਂ ਨਹੀਂ, ਅਸਲ ਵਿੱਚ ਪਤਾ ਗੱਲ ਕੀ ਆ, ਆ ਵੱਡੇ ਵੱਡੇ ਕਿਲੇ ਹੀ ਬਚਾਉਂਦੇ ਆ ਆਪਣੇ ਵਰਕਰ ਨਾਲ, ਚਾਹੇ ਇਹਨਾਂ ਨੂੰ ਧੋਖਾ ਕਰਨਾ ਪੈ ਜਾਵੇ।
ਹਾਂ, ਅੱਛਾ,
ਜਿਹੜੀ ਉੱਥੇ ਜਲੰਧਰ ਤੋਂ ਖੜੀ ਸੀ, ਉਹਦੇ ਨਾਲ ਸਰੇਆਮ ਧੋਖਾ ਹੋਇਆ ਵਾ ਬੀਬੀ ਨਾਲ।
ਹੂੰ
ਉਹ ਹਰੀ ਨਹੀਂ, ਉਹ ਉਹਨੂੰ ਹਰਾਇਆ ਗਿਆ ਵਾ। ਉਹ ਕਹਿੰਦੇ ਨਾ ਜਿਵੇਂ ਆਪਣਾ ਹੀ ਬੰਦਾ ਖਾਣ ਲੱਗ ਜਾਵੇ।
ਹੂੰ
ਆਹ ਸਿਆਸਤ ਵਿੱਚ ਬਈ ਆਹੀ ਚੀਜ਼ਾਂ ਚੱਲਦੀਆਂ ਨੇ, ਅਸੀਂ ਦੇਖੀਆਂ ਵੀ ਨੇ।
ਇਹ ਸਿਆਸਤਦਾਨ ਤਾਂ ਜਿੱਤ ਗਏ, ਹਾਰ ਗਏ, ਉਹ ਫਿਰ ਵੀ ਗੱਡੀਆਂ ਉਹੀ ਵੱਡੀਆਂ ਵੱਡੀਆਂ ਚੱਲਦੀਆਂ ਪਈਆਂ।
ਹਾਂ ਹਾਂ,
ਟੀਟੂ ਬਾਣੀਆਂ ਹਾਰ ਕੇ ਹੁਣ ਟੀਟੂ ਬਾਣੀਆਂ ਦਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਨਹੀਂ ਅਸੀਂ ਮਿਹਨਤ ਕਰਦੇ ਹਾਂ ਜੀ, ਦੱਸਾਂ ਹੱਥ ਦੀ ਕਿਰਤ ਕਰਦੇ ਹਾਂ ਅਸੀਂ, ਕਿਰਤ ਕਰਦੇ।
ਹੂੰ ਚਲੋ ਜੀ, ਦਰਸ਼ਕਾਂ ਨੂੰ ਦੱਸ ਦਿੰਦੇ ਆ ਬਾਈ ਜੀ, ਜੇਕਰ ਤੁਸੀਂ ਟੀਟੂ ਬਾਣੀਆਂ ਦੇ ਹਾਲੇ ਵੀ ਕੋਈ ਭਲੇ ਬਾਰੇ ਸੋਚਣਾ ਚਾਹੁੰਦੇ ਹੋ, ਟੀਟੂ ਬਾਣੀਆਂ ਬਾਈ ਜੀ ਤੁਸੀਂ ਕੀ ਇਹੋ ਜਿਹੀ ਚੀਜ਼ ਵੇਚਦੇ ਹੋ?
ਹਾਂ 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 ਹੂੰ।
ਸੂਟ ਵੇਚਦੇ ਹੋ ਕਿ ਕੀ ਚੀਜ਼ ਵੇਚਦੇ ਹੋ, ਲੋਕ ਖਰੀਦ ਹੀ ਲੈਣ?
ਦੇਖੋ ਜੀ, ਦੇਖੋ ਜੀ, ਮੇਰੀ ਵਾਈਫ ਦੀ ਬੁਟੀਕ ਹੈਗੀ ਆ ਤੇ ਥੋੜ੍ਹਾ ਮੋਟਾ ਅਸੀਂ ਕੱਪੜਾ ਪਾਇਆ ਹੋਇਆ, ਚਲ ਕੋਈ ਨਾ ਕੋਈ ਲੈ ਕੇ ਜਾਊਗਾ, ਦਸ ਵੀਹ ਪੰਜਾਹ ਤਾਂ ਦੇ ਕੇ ਜਾਊ।
ਅੱਛਾ, ਠੀਕ ਹੈ, ਠੀਕ ਹੈ,
ਦੂਜੀ ਗੱਲ, ਮੈਂ ਹੁਣ ਇੱਕ ਆਲ ਇੰਡੀਆ ਪਰਮਿਟ ਟੈਕਸੀ ਪਾਈ ਆ, ਆਰਟੀਗਾ ਪਾਈ ਆ, ਪਰਮਿਟ ਪਾ ਦੇ ਵੀ ਚਲ ਥੋੜ੍ਹੀ ਮੋਟੀ ਮੇਰੀ ਰੋਟੀ ਹਿਲਦੀ ਰਹੇ।
ਆ ਠੀਕ ਹੈ। ਹੂੰ ਪਰ ਇਹ ਐਕਸਪੀਰੀਅੰਸ ਹੈਗਾ ਡਰਾਈਵਿੰਗ ਦਾ?
ਨਹੀਂ, ਮੈਂ ਡਰਾਈਵਰ ਰੱਖਿਆ ਹੋਇਆ ਜੀ, ਡਰਾਈਵਰ ਰੱਖਿਆ ਹੋਇਆ।
ਅੱਛਾ, ਡਰਾਈਵਰ ਰੱਖਿਆ ਹੋਇਆ।
ਅਤੇ ਇੱਕ ਮੇਰਾ ਪੁਰਾਣਾ ਮੇਰਾ ਕੰਮ ਹੈਗਾ ਵਾ ਆਰ ਓ ਫਿਲਟਰ ਅਤੇ ਇਨਵਰਟਰ ਬੈਟਰੀ ਵਗੈਰਾ।
ਹੂੰ ਟੀਟੂ ਬਾਣੀਏ ਨੇ ਇੱਕ ਟੈਕਸੀ ਪਾਈ ਆ।
ਹਾਂ ਹਾਂ ਹੂੰ।
ਜੇ ਤੁਸੀਂ ਹਲੇ ਵੀ ਸੋਚਦੇ ਹੋ ਕਿ ਟੀਟੂ ਬਾਣੀਏ ਨੇ ਸਾਡੇ ਮੁੱਦੇ ਚੁੱਕੇ ਆ, ਜੇ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਭਾਵੇਂ ਫਾਈਨੈਂਸ਼ੀਅਲੀ ਨਹੀਂ ਪਰ ਆਪਣੇ ਕੰਮ ਨੂੰ ਵਰਤ ਸਕਦੇ ਹੋ, ਕਿਤੇ ਘੁੰਮਣ ਜਾਣਾ ਆ, ਬਾਈ ਜੀ ਨੰਬਰ ਦੱਸ ਦਿਓ।
ਨੰਬਰ ਜੀ ਮੇਰਾ nine four one seven one nine one five nine four.
ਹੂੰ ਹੂੰ ਇਹ ਤੇ ਕਾਲ ਕਰ ਕਰਕੇ ਤੁਸੀਂ ਜਿਹੜੀ ਟੈਕਸੀ ਬੁੱਕ ਕਰਾ ਸਕਦੇ ਹੋ ਤੇ ਨਾਲ ਦੀ ਨਾਲ ਆਰਓ ਫਿਲਟਰ ਵਾਲਾ ਕੰਮ ਵੀ ਤੁਹਾਡਾ ਹੀ ਆ।
ਹਾਂਜੀ, ਆਰ ਓ ਫਿਲਟਰ।
ਇਹ ਬਾਈ ਜੀ ਮੈਂ ਮੇਰਾ ਕੰਮ ਆ ਦੱਸਣਾ, ਜੇਕਰ ਟੀਟੂ ਬਾਣੀ ਤੁਸੀਂ ਹੱਕ ਦੇ ਵਿੱਚ ਗੱਲ ਕਰਦੇ ਪਏ। ਟੀਟੂ ਬਾਣੀ, ਜੇਕਰ ਗੱਲ ਕੀਤੀ ਜਾਵੇ ਸਾਰੇ ਚੱਕਰਾਂ ਦੇ ਵਿੱਚ ਤੁਹਾਡੀ ਆਪਣੀ ਪਾਰਟੀ, ਤੁਸੀਂ ਕਿਸੇ ਸਮੇਂ ਨਾਲ ਸੀਗੇ, ਆਗੂ ਮੈਂਬਰ ਰਹੇ ਹੋ, ਅਕਾਲੀ ਦਲ ਦਾ ਆਹ ਜਿਹੜਾ ਰਫੜ ਪਿਆ ਹੋਇਆ ਐਡਾ ਵੱਡਾ, ਇਹ ਰਫੜ ਦੇ ਵਿੱਚ ਜੇਕਰ ਮੁੱਲਾਪੁਰ ਤੇ ਆਪਾਂ ਗੱਲ ਕੀਤੀ ਜਾਵੇ, ਮਨਪ੍ਰੀਤ ਸਿੰਘ ਇਆਲੀ ਹਾਲੇ ਤੱਕ ਸ਼ਾਂਤ ਪਿਆ, ਭਾਵੇਂ ਕਿ ਉਹਨਾਂ ਨੇ ਇੱਕ ਮੀਡੀਆ ਤੇ ਪੋਸਟ ਪਾ ਦਿੱਤੀ ਸੀ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦੇ ਅੰਦਰੂਨੀ ਮਸਲਿਆਂ ਥੋੜਾ ਪਿੱਛੇ ਰਹੂੰਗਾ। ਇਹਦੇ ਬਾਰੇ ਕੀ ਖਿਆਲ ਆ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਰੱਜ ਕੇ ਜਲੂਸ ਕਢਾਇਆ ਵਾ।
ਹੂੰ ਹੂੰ
ਇਹਨਾਂ ਦੀ ਆਪਸੀ ਲੜਾਈ ਨਿਕਲਾ, ਆਪਸੀ ਫੁੱਟ ਨਿਕਲਾ। ਮੈਂ ਸੁਖਬੀਰ ਬਾਦਲ ਨੂੰ ਅੱਜ ਵੀ ਚੰਗਾ ਮੰਨਦਾ ਬਾਈ ਜੀ, ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਅੱਜ ਵੀ ਚੰਗਾ ਮੰਨਦਾ ਵਾ।
ਹੂੰ ਹੂੰ ਮਤਲਬ ਬਾਗੀਆਂ ਨੂੰ ਗਲਤ ਮੰਨਦੇ ਹੋ?
ਕਿਉਂ ਮੰਨਦਾ ਕਿਉਂ ਆ? ਜਦੋਂ ਸਰਕਾਰ ਸੀਗੀ। ਬਾਗੀਆਂ ਨੂੰ ਗਲਤ ਮੰਨਦਾ।
ਅੱਛਾ।
ਹੁਣ ਸੁਣੋ ਪਹਿਲਾਂ ਧਿਆਨ ਨਾਲ।
ਹਾਂ, ਹਾਂ।
ਜਦੋਂ ਸਰਕਾਰ ਸੀਗੀ, ਕਿਸੇ ਬਾਗੀ ਨੂੰ ਨਹੀਂ ਦਿਖਿਆ ਵੀ ਸਾਡੇ ਪੰਜਾਬ ਵਿੱਚ ਚਿੱਟਾ ਵਿਕ ਰਿਹਾ ਵਾ।
ਹੂੰ ਹੂੰ
ਕਿਸੇ ਬਾਗੀ ਨੂੰ ਦਿਖ- ਦੇਖਿਆ ਵੀ ਬੇਅਦਬੀਆਂ ਹੋਈਆਂ ਨੇ।
ਹੂੰ
ਉਦੋਂ ਮੌਜਾਂ ਲੁੱਟਦੇ ਸੀ ਸਰਕਾਰ ਦੀਆਂ।
ਹੂੰ
ਕਿਸੇ ਬਾਗੀ ਨੂੰ ਦੱਸਿਆ ਵੀ ਇੱਥੇ ਰੇਤੇ ਤੇ ਕਬਜ਼ਾ ਹੋ ਗਿਆ, ਬਜਰੀ ਤੇ ਕਬਜ਼ਾ ਹੋ ਗਿਆ।
ਹੂੰ ਹੂੰ
ਮੁੱਛਾਂ ਨੂੰ ਬਾਰਡਰ ਦੇ ਦੇ ਕੇ ਲੰਘਦੇ ਸੀਗੇ, ਆਪਦੇ ਕੰਮ ਜ਼ੋਰ ਨਾਲ ਕਰਾਉਂਦੇ ਸੀਗੇ।
ਹੂੰ ਹੂੰ
ਤੇ ਅੱਜ ਕੀ ਹੋ ਗਿਆ? ਅੱਜ ਇਹਨਾਂ ਨੇ ਕੀ ਕੀਤਾ? ਮੋਤੀ ਦੇ ਵਾਲੇ ਲੈਂਜ ਪਵਾ ਲਏ।
ਨਹੀਂ, ਉਹ ਕਹਿੰਦਾ ਸਾਡਾ ਜ਼ਮੀਰ ਜਾਗ ਗਿਆ।
ਨਹੀਂ ਨਹੀਂ, ਜ਼ਮੀਰ ਪਹਿਲਾਂ ਮਰਿਆ ਹੋਇਆ ਸੀ ਇਹਦਾ ਮਤਲਬ।
ਹਾਂ, ਉਹ ਮੰਨੇ ਆ ਮਾਫ਼ੀਨਾਮੇ 'ਚ।
ਜਿਸ ਅਸਲ ਵਿੱਚ ਅਸਲ ਵਿੱਚ ਜਦੋਂ ਡੁੱਬਦੀ ਨਈਆ ਹੋਵੇ, ਉਹਦੇ ਵਿੱਚ ਬਾਈ ਕੋਈ ਸਵਾਰ ਨਹੀਂ ਹੁੰਦਾ।
ਹੂੰ ਠੀਕ ਹੈ।
ਅੱਜ ਮੈਨੂੰ ਪਾਰਟੀ ਵੱਲੋਂ ਟਿਕਟ ਕਿਸੇ ਨੇ ਦਿੱਤੀ ਹੁੰਦੀ ਤੇ ਮੇਰੀ ਜਿੱਤ ਵੀ ਹੋਣੀ ਸੀਗੀ ਤੇ ਮੇਰੇ ਕੋਲ ਉੱਥੇ ਮੇਲੇ ਵੀ ਲੱਗਣੇ ਸੀਗੇ।
ਹੂੰ। ਅੱਛਾ। ਹੂੰ
ਕਿਸੇ ਨੇ ਕਹਿਣਾ ਸੀ ਪੰਜ ਲੱਖ ਫੰਡ ਚ, ਕਿਸੇ ਨੇ ਦਸ ਲੱਖ ਫੰਡ ਚ।
ਹੂੰ
ਡੁੱਬਦੀ ਗੱਡੀ ਵਿੱਚ ਕੋਈ ਸਵਾਰ ਹੋਣਾ ਚਾਹੁੰਦਾ ਨਹੀਂ।
ਹੂੰ
ਜਿਹੜਾ ਜਰਨੈਲ ਇਹਨਾਂ ਦੇ ਕੰਮ ਕਰਦਾ ਰਿਹਾ ਵਾ, ਇਹਨਾਂ ਨੂੰ ਸਤਿਕਾਰ ਦਿੰਦਾ ਰਿਹਾ, ਮੰਤਰੀ ਬਣਾ, ਅੱਜ ਉਹੀ ਇਹਨਾਂ ਦੀ ਜੜ੍ਹਾਂ ਵੱਢਣ ਲੱਗ ਗਏ।
ਹੂੰ
ਮੈਂ ਤਾਂ ਕਹਿੰਦਾ ਪਹਿਲਾਂ ਮੂਤੀਆ ਹੋਇਆ ਸੀਗਾ ਇਹਨਾਂ ਨੂੰ ਪੂਰਾ ਵੀ ਦੀਂਦਾ ਨਹੀਂ ਸੀਗਾ।
ਹੂੰ
ਪਹਿਲਾਂ ਵੀ ਤੁਸੀਂ ਦੱਸੋ, ਇੱਕ ਬਿਆਨ ਦੇ ਦੇਣ ਵੀ ਚੱਲਦੀ ਸਰਕਾਰ ਵਿੱਚ ਇਹਨਾਂ ਨੇ ਕਿਹਾ ਵੀ ਫਲਾਨੀ ਤੁਸੀਂ ਕਮੇਟੀ ਲਾਗੂ ਕਰੋ।
ਹੂੰ
ਜਿਵੇਂ
ਨਹੀਂ, ਚਰਨਜੀਤ ਬਰਾੜ ਨੇ ਚਿੱਠੀ ਪਾਈ ਸੀ ਬੀਤੇ ਦਿਨਾਂ।
ਉਹ ਚਿੱਠੀ ਚਾਠੀ ਛੱਡੋ ਕਰਾ, ਹੁਣ ਤਾਂ ਮੀਡੀਆ ਸਾਹਮਣੇ ਦੱਸੋ, ਚਿੱਠੀ ਤਾਂ ਬਥੇਰੇ ਕਹੀ ਜਾਂਦੇ ਆ।
ਹੂੰ
ਗੁਪਤ ਤਾਂ ਤੁਸੀਂ ਅੱਜ ਵੀ ਕੁਛ ਨਾ ਕੁਛ ਕਹਿ ਦਿਓ।
ਹੂੰ
ਤੁਸੀਂ ਗੁਪਤੀ ਕੋਈ ਆਪਣੇ ਆਪਦੇ ਲੀਡਰਾਂ ਵਿਚਾਰ ਕਰਨਾ, ਅੱਜ ਵੀ ਕਰ ਲਓ।
ਹੂੰ ਹੂੰ।
ਗੁਪਤੀ ਤਾਂ ਕੈਮਰੇ ਮੂਹਰੇ ਤਾਂ ਕਦੇ ਕਿਸੇ ਨੇ ਕੀਤੀ ਨਹੀਂ ਕਰਾ।
ਹੂੰ।
ਇੱਕ ਇੰਟਰਵਿਊ ਦਿਖਾ ਦੇਣਾ। ਹਾਂ, ਉਦੋਂ ਪਤਾ ਸੀ ਵੀ ਸਰਕਾਰ ਆ ਸਾਡੀ। ਅੱਜ ਕੰਡੀਸ਼ਨ ਮਾੜੀ ਹੋਈ ਆ, ਉਹ ਲੱਤਾਂ ਖਿੱਚਣ ਲੱਗ ਗਏ।
ਹੂੰ।
ਮੈਂ ਇੱਕ ਗੱਲ ਹੋਰ ਵੀ ਕ- ਕਰਦਾ, ਦਾਅਵੇ ਨਾਲ ਕਰਦਾ ਮਗਰ, ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨਗੀ ਛੱਡਦਾ ਵੀ ਆ, ਬਾਦਲ ਪਰਿਵਾਰ ਜੇ ਛੱਡਦਾ ਵਾ, ਤਾਂ ਜਿੰਨੀਆਂ ਵੋਟਾਂ ਨੇ ਉਦੋਂ ਅੱਧ ਵੀ ਨਹੀਂ ਰਹਿਣੀਆਂ ਪਾਰਟੀ ਬਿਲਕੁਲ- ਹਾਂ, ਹਾਂ, ਹਾਂ।
ਹੂੰ ਅਕਾਲੀ ਦਲ ਜੇਕਰ ਕਹਿੰਦੇ ਪਏ ਆ ਕਿ ਚੰਦੂ ਮਾਜਰਾ ਸਾਹਿਬ ਹੋਣੀ ਕਹਿੰਦੇ ਪਏ ਆ, ਜਗੀਰ ਕੌਰ ਕਹਿੰਦੇ ਪਏ ਆ ਕਿ ਸੁਖਬੀਰ ਬਾਦਲ ਬਾਦਲ ਪਰਿਵਾਰ ਦਾ ਅਕਾਲੀ ਦਲ ਹੋਇਆ ਪਿਆ, ਇਹ ਪਾਰਟੀ ਬਣੀ ਪਈ ਹੈ।
ਹਾਂ। ਹਾਂ,